Ma lei non partecipa a ਜੋ ਕੀ ਕਹਿਣਾ ਚਾਹੋਗੇ ਅ ਅੱਜ ਦੇ ਤੁਸੀਂ ਦੀਵਾਲੀ ਮੂਕੇ ਇੱਥੇ ਪਹੁੰਚੇ ਜੇ ਕਿਸ ਤਰੀਕੇ ਦਾ ਅਨੁਭਵ ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਹੈ ਕਿ ਧਾਰ ਰੋਟੀ ਕਰਦੀ ਦੀਵਾਲੀ ਅੰਬਰਸਰ ਦੀ ਦੇਸ਼ੀ ਵਿਦੇਸ਼ ਤੋਂ ਸੰਗਤਾਂ ਜਿਹੜੀਆਂ 6 ਨਵੰਬਰ ਤੋਂ ਅੰਬਰਸਰ ਪਹੁੰਚਦੀ ਹੈ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੀ ਹੈਗਾ ਤਾਂ ਅਸੀਂ ਵਿਸ਼ੇ ਤਿਆਰੀਆਂ ਕਰ ਰਹੇ ਸੀਗੇ ਤੁਹਾਨੂੰ ਡੀਕ ਸੀ ਕਦੋਂ ਜਿਹੜੀਆਂ ਆਤਿਸ਼ਬਾਜੀ ਹੋਵੇਗੀ ਤੇ ਜਦੋਂ ਆਤਿਸ਼ਬਾਜੀ ਹੋਈ ਕਹਿੰਦੇ ਆ ਨਾ ਕਿ ਜੇਕਰ ਕਿਸੇ ਧਰਤੀ ਵਿੱਚ ਸਵਰਗ ਵੇਖਣਾ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨਤਮਸਤਕ ਹੋਵੇ ਤੇ ਅਸੀਂ 10 ਮਿੰਟ ਨਜ਼ਾਰਾ ਮੈਂ ਕਹਿੰਦਾ ਮੇਰਾ ਇਨਾ ਮੇਰਾ ਮੰਤਰ ਮੁਕਤ ਹੋ ਗਿਆ ਮੇਰਾ ਧਿਆਨ ਹੀ ਸੀਗਾ ਮੈਂ ਵਾਇਕੁਰੂ ਦਾ ਜਾਪ ਕਰਦਾ ਪਏ ਦੂਜੇ ਪਾਸੇ ਆਤੇ ਪਾ ਚ ਜਿਆ ਨਜ਼ਾਰਾ ਉਹ ਵੇਖਦਾ ਸੀਗਾ ਬਾਕੀ ਸੰਗਤਾਂ ਜਿਹੜੀਆਂ ਪੁੱਜੀਆ ਸ਼੍ਰੀ ਦਰਬਾਰ ਸਾਹਿਬ ਮੇਰੇ ਤੋਂ ਇਲਾਵਾ ਉਹਨਾਂ ਦੇ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ ਕਿਉਂ ਦੇ ਦੀਵੇ ਜਿਹੜੇ ਆ ਉਹ ਚਲਾਏ ਜਾ ਰਹੇ ਹੈ ਕਿ ਤੇ ਹਰ ਕੋਈ ਆਪਣੇ ਫੋਨ ਦੇ ਕੈਮਰੇ ਦੇ ਜਿਹੜੀਆਂ ਤਸਵੀਰਾਂ ਜਿਹੜੀਆਂ ਸੀਗਾ ਤਿਸ਼ਬਾਜੀ ਦੀ ਉਹ ਕੈਦ ਕਰ ਰਹੇ ਨੇ ਦੂਜੇ ਪਾਸੇ ਜਿਹੜਾ ਕਿਤੇ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਗ੍ਰੀਨ ਪਟਾਕੇ ਜਿਹੜੇ ਚਲਾ ਲੈ ਕੇ ਕਿਉਂਕਿ ਅਸੀਂ ਪਹਿਲੇ ਵੇਖੀ ਜਦੋਂ ਆਤੀਸ਼ਬਾਜ਼ੀ ਹੁੰਦੀ ਸੀ ਕਾਫੀ ਪ੍ਰਦੂਸ਼ਣ ਹੁੰਦਾ ਸੀਗਾ ਪਰ ਇਸ ਵਾਰ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਦੂਸ਼ਣ ਨਹੀਂ ਹੈ ਧੂੰਆਂ ਬਿਲਕੁਲ ਘੱਟ ਹੈਗਾ ਕਿਸੇ ਤਰ੍ਹਾਂ ਦਾ ਵੀ ਕੋਈ ਆਮ ਲੋਕਾਂ ਨੂੰ ਜਾਂ ਜਾਂ ਜੀਵ ਜੰਤੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਕਿਉਂਕਿ ਧੂੰਆਂ ਬੜਾ ਘੱਟ ਹੈ ਪ੍ਰਦੂਸ਼ਣ ਇੰਨਾ ਜ ਨਹੀਂ ਹੋਇਆ ਇਸ ਵਾਰ ਆਤੀਸ਼ਬਾਜ਼ੀ ਸੱਚਖੰਡਿ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਅੱਜ ਬੰਦੀ ਛੋੜ ਦੇਸੀ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਾਹਿਬ ਦੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਵੱਡੀ ਪੱਧਰ ਤੇ ਜਿਹੜਾ ਮਨਾਇਆ ਗਿਆ ਵਾ ਇਸ ਦੌਰਾਨ ਲੱਖਾਂ ਦੀ ਤعداد ਦੇ ਵਿੱਚ ਸੰਗਤਾਂ ਨੇ ਖੈਰੀ ਭਰ ਕੇ ਆਪਣੇ ਪਰਿਵਾਰਾਂ ਸਮੇਤ ਜੀਵਨਾ ਸਫਲ ਕੀਤਾ ਵਾ ਰਹਿਰਾ ਸਬਜੀ ਦੇ ਪਾਰ ਦੇ ਭੋਗ ਤੋਂ ਉਪਰੰਤ ਦੀਪਮਾਲਾ ਦੀਪਮਾਲਾ ਤੋਂ ਉਪਰੰਤ ਜਿਹੜਾ ਵਾ ਆਤਿਸ਼ਬਾਜੀ ਦਾ ਅਲੋਕਿਕ ਨਾਰਾ ਪਰਿਵਾਰਾਂ ਸੁਵਿਧਾ ਸੰਗਠਾ ਨੇ ਦੇਖ ਕੇ ਹਾਇਦੀ ਭਰ ਕੇ ਜਿੰਮ ਸਵਲ ਕੀਤਾ ਐ ਐਸਟੀਪੀਸੀ ਉਹਨਾਂ ਕਿਸ ਤਰੀਕੇ ਨਾਲ ਪ੍ਰਬੰਧ ਕੀਤਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਚਕਾਨ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਲਈ ਪੂਛਤਾ ਪ੍ਰਬੰਧ ਕੀਤੇ ਗਏ ਔਰ ਵਧੀਆ ਗੁਰੂ ਮਹਾਰਾਜ ਦੇ ਪਰਿਵਾਰਾਂ ਸੁਵਿਧਾ ਹਾਇਦੀ ਭਰ ਕੇ ਜਿੰਮ ਸਵਲ ਕੀਤਾ ਤੁਸੀਂ ਸੰਗਤ ਕਿੰਨੀ ਗਈ ਇਸ ਮਾਰ ਲੱਖਾਂ ਦੀ ਤਦਾਦ ਦੇ ਵਿੱਚ ਜਿਹੜੀ ਆ ਸੰਗਤ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਪਹੁੰਚੇ